ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਅੱਜ ਅਸੀਂ ਜਾ ਰਹੇ ਹਾਂ ਪੰਜ ਫੇਸ ਮੋਹਾਲੀ ਸਬਜ਼ੀ ਲੈਣ, ਸਬਜ਼ੀ ਮੰਡੀ। ਤੇ ਇੱਕ ਸੋਮਵਾਰ ਨੂੰ ਲੱਗਦੀ ਹੈ ਤੇ ਇੱਕ ਸ਼ੁੱਕਰਵਾਰ ਨੂੰ ਲੱਗਦੀ ਹੈ ਪੰਜ ਫੇਸ 'ਚ ਜੀ ਮੰਡੀ, ਸਬਜ਼ੀ ਮੰਡੀ ਲੱਗਦੀ ਹੈ। ਤੇ ਅੱਜ ਅਸੀਂ ਸੋਚਿਆ ਚਲੋ ਤੁਹਾਨੂੰ ਪੰਜ ਫੇਸ ਦੀ ਮੰਡੀ ਦਿਖਾ ਦਿੱਤੀ ਜਾਵੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਆਪਣੇ ਸੜਕ ਕ੍ਰਾਸ ਕਰਕੇ ਅਸੀਂ ਸਬਜ਼ੀ ਮੰਡੀ 'ਚ ਐਂਟਰ ਹੋ ਜਾ ਰਹੇ ਸੀ।
ਅੱਜ ਸੋਮਵਾਰ।
ਗੁੜ ਦਾ ਨਹੀਂ ਲੈਣਾ? ਸਬਜ਼ੀ ਮੰਡੀ 'ਚੋਂ ਅਸੀਂ ਆਲੂ ਪਿਆਜ਼ ਲਏ। 100 ਦੇ 5 ਕਿੱਲੋ ਪਿਆਜ਼ ਸੀ ਤੇ 100 ਦੇ 4 ਕਿੱਲੋ ਆਲੂ ਸੀਗੇ। ਤੁਸੀਂ ਦੱਸੋ ਜਿੱਥੋਂ ਦੇ ਵੀ ਤੁਸੀਂ ਹੈਗੇ ਹੋ, ਵੀਡੀਓ ਦੇਖ ਰਹੇ ਹੋ, ਉੱਥੇ ਤੁਹਾਡੇ ਕੀ ਰੇਟ ਚੱਲ ਰਿਹਾ ਆਲੂ ਤੇ ਪਿਆਜ਼ ਦਾ। ਤੇ ਬਾਕੀ ਇਸ ਟਾਈਮ ਮੰਡੀ 'ਚ ਕਾਫੀ ਜ਼ਿਆਦਾ ਰਸ਼ ਸੀਗਾ। ਤੇ ਅਗਲੇ ਅਸੀਂ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਜਿੱਥੇ ਵੀ ਅਸੀਂ ਜਾਵਾਂਗੇ ਬਲੌਗ ਜ਼ਰੂਰ ਬਣਾ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।